Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੁਭਾਸ਼ ਦੀਵਾਨ ਕਾਲਾ ਮਹਾਜਨ ਦੇ ਪਰਿਵਾਰ ਵੱਲੋਂ ਕਾਦੀਆਂ ਦੇ ਡੱਲਾ ਮੋੜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਆਮ ਲੋਕਾਂ ਨੂੰ ਕੰਬਲ ਅਤੇ ਦਾਨ ਦਕਸ਼ਨਾ ਦਿੱਤੀ ਗਈ। ਇਸ ਤੋਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਭਾਸ਼ ਦੀਵਾਨ ਅਤੇ ਉਸ ਦੇ ਪਰਿਵਾਰ ਨੂੰ ਸਰੋਪੇ ਪਾ ਕੇ ਮਾਣ ਬਖਸ਼ਿਆ ਗਿਆ। ਗੱਲਬਾਤ ਕਰਦਿਆਂ ਸੁਭਾਸ਼ ਦੀਵਾਨ ਨੇ ਕਿਹਾ ਕਿ ਸਾਡੇ ਪਰਿਵਾਰ ਵੱਲੋਂ ਨੌਵੀਂ ਦਸਵੀਂ ਦੇ ਪਵਿੱਤਰ ਤਿਉਹਾਰ ਤੇ ਕੰਬਲਾਂ ਅਤੇ ਦਾਨ ਦਕਸ਼ਨਾ ਦੀ ਸੇਵਾ ਨਿਭਾਈ ਜਾਂਦੀ ਹੈ। ਇਸ ਤਰ੍ਹਾਂ ਹੀ ਸਾਡੇ ਪਰਿਵਾਰ ਵੱਲੋਂ ਪਹਿਲਾਂ ਕਾਦੀਆਂ ਦੇ ਕ੍ਰਿਸ਼ਨਾ ਮੰਦਰ ਵਿੱਚ ਅਤੇ ਹੁਣ ਕਾਦੀਆਂ ਦੇ ਡੱਲਾ ਮੋੜ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿੱਚ ਅੱਜ ਆਮ ਲੋਕਾਂ ਨੂੰ ਕੰਬਲ ਅਤੇ ਦਾਨ ਦਕਸ਼ਨਾ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਾਸਤੇ ਲੰਗਰ ਹਾਲ ਦੀ ਜਗ੍ਹਾ ਵੀ ਦਿੱਤੀ ਗਈ ਹੈ ਤੇ ਹਰ ਪੂਰਨਮਾਸੀ ਨੂੰ ਵੀ ਲੰਗਰ ਦੀ ਸੇਵਾ ਵੀ ਨਿਭਾਈ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਇਹ ਸੇਵਾ ਮੇਰੇ ਬਾਅਦ ਮੇਰਾ ਬੇਟਾ ਲਗਾਤਾਰ ਸੇਵਾ ਨਿਭਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਇਸ ਸੇਵਾ ਨੌਵੀਂ ਦਸਵੀਂ ਕ੍ਰਿਸ਼ਨਾ ਮੰਦਰ ਅਤੇ ਗੁਰਦੁਆਰਾ ਦੁੱਖ ਨਿਵਾਰਨ ਵਿੱਚ ਸੱਤ ਸੌ ਦੇ ਕਰੀਬ ਕੰਬਲਾਂ ਦੀ ਸੇਵਾ ਅਸੀਂ ਨਿਭਾ ਚੁੱਕੇ ਹਾਂ। ਉਹਨਾਂ ਕਿਹਾ ਕਿ ਜੇਕਰ ਕਿਤੇ ਵੀ ਸਾਨੂੰ ਹੋਰ ਡਿਮਾਂਡ ਆਉਂਦੀ ਹੈ ਤਾਂ ਅਸੀਂ ਉੱਥੇ ਵੀ ਆਪਣੀ ਸੇਵਾ ਨਿਭਾਵਾਂਗੇ। ਉੱਥੇ ਹੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਤਰਲੋਕ ਸਿੰਘ, ਰਣਧੀਰ ਸਿੰਘ ਨੇ ਕਿਹਾ, ਸੁਭਾਸ਼ ਦੀਵਾਨ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੰਬਲਾਂ ਅਤੇ ਦਾਨ ਦਕਸ਼ਨਾ ਦੀ ਸੇਵਾ ਨਿਭਾਈ ਜਾ ਰਹੀ ਹੈ। ਪਹਿਲਾਂ ਵੀ ਇਸ ਪਰਿਵਾਰ ਵੱਲੋਂ ਗੁਰਦੁਆਰਾ ਸਾਹਿਬ ਵਾਸਤੇ ਲੰਗਰ ਹਾਲ ਦੀ ਜਗ੍ਹਾ ਦਿੱਤੀ ਗਈ ਹੈ। ਹਰ ਪੂਰਨਮਾਸ਼ੀ ਨੂੰ ਲੰਗਰਾਂ ਦੀ ਸੇਵਾ ਵੀ ਨਿਭਾਉਂਦੇ ਆ ਰਹੇ ਹਨ। ਉਹਨਾਂ ਕਿਹਾ ਕਿ ਇਹ ਪਰਿਵਾਰ ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣ, ਅਸੀਂ ਇਸ ਪਰਿਵਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਬਹੁਤ ਅੱਜ ਸ਼ੁਭ ਦਿਨ ਤੇ ਮੁਬਾਰਕਬਾਦ ਦਿੰਦਾ ਗੁਰਦੁਆਰਾ ਦੁੱਖ ਨਿਵਾਰਨ ਡੱਲਾ। ਮੈਂ ਇੱਥੇ ਕੰਬਲਾਂ ਦੀ ਸੇਵਾ ਅੱਜ ਚੌਥਾ ਸਾਲ ਆ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਮੈਂ ਇਸ ਪੁੰਨ ਕਾਰਜ ਦੇ ਵਿੱਚ ਹਿੱਸਾ ਪਾਵਾਂ। ਮੇਰਾ ਪਰਿਵਾਰ ਜਿਹੜਾ ਵਾ ਹਰ ਸਾਲ ਇੱਥੇ ਕੰਬਲ ਤੇ ਦਕਸ਼ਨਾ ਮਦਦ ਦੇ ਰਿਹਾ ਵਾ। ਮਾਲਕ ਨੇ ਅੱਜ ਤੋਂ ਕੋਈ ਦਸ ਦਸ ਬਾਰਾਂ ਸਾਲ ਪਹਿਲਾਂ,
ਵੀਹਾਂ ਸਾਲਾਂ ਤੋਂ,
ਅੱਜ ਤੋਂ ਵੀਹ ਸਾਲ ਪਹਿਲਾਂ ਮਾਲਕ ਨੇ ਇੱਕ ਸੇਵਾ ਲਾਈ ਸੀ।
ਬਾਪੂ ਬਲਵੰਤ ਸਿੰਘ
ਬਾਪੂ ਬਲਵੰਤ ਸਿੰਘ ਜੀ, ਜਿਹੜੇ ਤਰਲੋਕ ਸਿੰਘ ਦੇ ਪਿਤਾ ਜੀ ਹੈ, ਉਹਨਾਂ ਨੇ ਇੱਥੇ ਡੱਲਾ ਮੋੜ ਉੱਤੇ ਮਤਲਬ ਗੁਰੂ ਦਾ ਲੰਗਰ ਚਾਲੂ ਕੀਤਾ ਸੀ। ਮੇਰਾ ਉਦੋਂ ਮੇਰੇ ਨਾਲ ਉਹਨਾਂ ਦਾ ਪ੍ਰੇਮ ਬਹੁਤ ਜ਼ਿਆਦਾ ਸੀ। ਮੈਂ ਉਹਨਾਂ ਨੂੰ ਪ੍ਰਾਰਥਨਾ ਕੀਤੀ ਕਿ ਇੱਥੇ ਤੁਸੀਂ ਲੰਗਰ ਚਾਲੂ ਕਰੋ, ਜੋ ਵੀ ਮੈਂ ਵੱਧ ਤੋਂ ਵੱਧ ਹਿੱਸਾ ਮਾਲਕ ਨੂੰ ਕਹੇਗਾ ਮੈਂ ਪਾਵਾਂਗਾ। ਉਹਨਾਂ ਨਿਸ਼ਠਾ ਨਾਲ ਸੇਵਾ ਕੀਤੀ ਡੱਲੇ ਮੋੜ ਤੇ। ਇਹ ਗੁਰਦੁਆਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਲਬ ਇਹ ਬਣਿਆ ਵਾ। ਫਿਰ ਦ- ਮੇਰੇ ਕੋਲ ਸਾਰੇ ਜਣੇ ਆਏ, ਮੇਰੀ ਇੱਥੇ ਜਗ੍ਹਾ ਸੀ ਮਗਰ, ਇਹਨਾਂ ਨੇ ਕਿਹਾ ਕਿ ਇਹ ਜਗ੍ਹਾ ਸਾਨੂੰ ਦਿਓ। ਮੈਂ ਇਹਨਾਂ ਨੂੰ ਰਜਿਸਟਰੀ ਕਰਾ ਕੇ ਉਹ ਜਗ੍ਹਾ ਦਿੱਤੀ ਜਿੱਥੇ ਅੱਜ ਲੰਗਰ ਹਾਲ ਬਣਿਆ।
ਤੇ ਇੱਕ ਕਨਾਲ ਚਾਰ ਮਰਲੇ ਜਗ੍ਹਾ ਵਾ ਜਿਹੜੀ ਅੰਦਾਜ਼ਾ ਮਤਲਬ ਵੀ ਮੈਂ ਸੇਵਾ ਕੀਤੀ ਹੋਈ ਹੈ ਗੁਰਦੁਆਰੇ, ਤੇ ਉਹ ਖਰਚਾ ਵੀ ਕੋਲ ਨਾ ਮੈਂ ਲਾ ਕੇ ਤੇ ਮਾਲਕ ਦੀ ਅਹ, ਸੇਵਾ ਬਖਸ਼ੀ ਹੈ। ਉਦੋਂ ਦਾ ਮੇਰਾ ਲਗਾਓ ਇਸ ਗੁਰਦੁਆਰੇ ਚੱਲ ਚੱਲ ਰਿਹਾ।
ਜਿਸ ਤਰ੍ਹਾਂ ਤੁਸੀਂ ਸੇਵਾ ਨਿਭਾ ਰਹੇ ਹੋ, ਅੱਗੋਂ ਵੀ ਤੁਹਾਡਾ ਇਸ ਤਰ੍ਹਾਂ ਪਰਿਵਾਰ ਸੇਵਾ ਨਿਭਾਏ?
ਜਿੰਨਾ ਚਿਰ ਮਾਲਕ ਨੇ ਮੈਨੂੰ ਸਵਾਸ ਦਿੱਤੇ ਮੈਂ ਕਰਾਂਗਾ, ਉਸ ਤੋਂ ਬਾਅਦ ਮੇਰਾ ਬੇਟਾ ਕਰੇਗਾ। ਮਤਲਬ ਆਪਾਂ ਪੂਰੀ ਨਿਸ਼ਠਾ ਨਾਲ ਅਚਲ ਸਾਹਿਬ, ਇਹ ਦੁੱਖ ਨਿਵਾਰਨ ਡੱਲਾ ਮੋੜ ਤੇ ਕਾਦੀਆਂ ਕ੍ਰਿਸ਼ਨਾ ਮੰਦਰ, ਇਹ ਤਿੰਨ ਜਗ੍ਹਾ ਦੇ ਉੱਤੇ ਅਸੀਂ ਅਹ, ਸੇਵਾ ਕਰ ਰਹੇ ਹਾਂ ਕੰਬਲਾਂ ਦੀ। ਇਹ ਤੀਜੀ ਅੱਜ ਦੁੱਖ ਨਿਵਾਰਨ ਕੀਤੀ ਹੈ।
ਇਹ ਤਿੰਨਾਂ ਵਿੱਚ ਕਿੰਨੀ ਕੁ ਇਸ ਟਾਈਮ ਸੇਵਾ ਹੋ ਚੁੱਕੀ ਹੈ?
ਮ- ਮਤਲਬ ਸਾਰੀ ਟੋਟਲ ਜਿਹੜੀ ਹੈ ਇਹ ਹਾਲੀ ਛੇ ਸੌ ਸੱਤ ਸੌ ਦੇ ਕਰੀਬ ਕੰਬਲ ਵੰਡਿਆ ਗਿਆ। ਹਾਲੀ ਜ- ਜਿੱਥੇ ਵੀ ਹੋਰ ਡਿਮਾਂਡ ਹੈਗੀ ਉੱਥੇ ਆਪਾਂ ਕਰਾਂਗੇ। ਮੈਂ ਅਹ, ਜਗਦੰਬੇ ਮੰਦਿਰ ਆ ਖਜਾਲ, ਉੱਥੋਂ ਦਾ ਵੀ ਮੈਂ ਸੇਵਕ ਹਾਂ। ਜੇ ਉੱਥੇ ਵੀ ਸੇਵਾ ਦਾ ਦਾ ਮੌਕਾ ਮਿਲਿਆ ਉੱਥੇ ਜਾ ਕੇ ਵੀ ਕਰਾਂਗਾ, ਹਿਮਾਚਲ ਪ੍ਰਦੇਸ਼।
ਤਰਲੋਕ ਸਿੰਘ। ਜਿਹੜੇ ਧੰਨ ਭਾਗ ਆ ਸਾਡੇ ਤੇ ਇਹਨਾਂ ਦੇ ਵੀ ਤੇ ਸੰਗਤ ਦੇ, ਜਿਹੜੇ ਸੇਵਾ ਕਰ ਰਹੇ ਤੇ ਜਿਹੜੇ ਲੈ ਰਹੇ, ਤੇ ਆਉਣ ਵਾਲੇ ਸਮੇਂ 'ਚ ਵੀ ਸੇਵਾ ਚੱਲਦੀ ਰਹੇ ਤੇ ਹੁੰਦੀ ਰਹੇ। ਇਹ ਦਿੰਦੇ ਰਹਿਣ ਤੇ ਸੰਗਤ ਲੈਂਦੀ ਰਹੇ ਤੇ ਅਸੀਂ ਵੀ ਸੇਵਾ ਕਰਦੇ ਰਹੇ।
ਹੁਣ ਤੱਕ
ਇਹਨਾਂ ਦਾ ਵੇਖੋ ਜੀ ਕੋਈ ਅੰਦਾਜ਼ਾ ਨਹੀਂ, ਪਰ ਦਾਨ ਤੇ ਹਰ ਮਹੀਨੇ ਅਸੀਂ ਮੱਸਿਆ ਤੇ ਲਿਆਉਂਦੇ ਨਾ, ਹਰ ਮਹੀਨੇ ਹੀ ਮੱਸਿਆ ਤੋਂ ਕੋ ਜਾ ਕੇ ਲਿਆਉਂਦੇ ਆ ਤੇ ਇਹ ਦਾਨ ਦਿੰਦੇ ਆ ਖੁੱਲੇ ਦਿਲ।
ਤੋਂ ਲੰਗਰ
ਤੇ ਬਾਪੂ ਹੁਣਾਂ ਨੇ ਉਦੋਂ ਜਾਂਦੇ ਹੁੰਦੇ ਸੀ ਬਾਬਾ ਬਕਾਲਾ ਸਾਹਿਬ ਲੈ ਕੇ ਫਸਲ ਆਉਣੀ ਤੇ ਜਿੱਦਾਂ ਮੰਨ ਲਓ ਘਰ ਦਾ ਦਸਵੰਧ ਕਰਨਾ, ਤੇ ਇੱਥੇ ਲਾਗੇ ਡੇਰੇ ਵਾਲਿਆਂ ਹੋਰਨਾਂ ਬੰਦਿਆਂ ਸਾਰਿਆਂ ਸਲਾਹ ਦਿੱਤੀ ਵੀ ਬਾਪੂ ਇੱਥੇ ਲੰਗਰ ਆਪਾਂ ਲਾਈਏ, ਤੇ ਉੱਥੋਂ ਲੰਗਰ ਚੱਲ ਪਿਆ। ਇਹਨਾਂ ਨਾਲ ਤਾਲਮੇਲ ਹੋ ਗਿਆ ਉਹਨਾਂ ਦਾ। ਇਹ ਸਾਡੇ ਬੜੇ ਨਜ਼ਦੀਕੀ ਆ ਦੋ ਤਿੰਨਾਂ ਪੀੜ੍ਹੀਆਂ ਤੋਂ। ਇਹਨਾਂ ਨਾਲ ਸਾਡਾ ਤਾਲਮੇਲ ਆ, ਘਰ ਦੇ ਮੈਂਬਰ ਆ ਸਮਝੋ ਇਹ ਸਾਡੇ, ਅਸੀਂ ਇਹਨਾਂ ਦੇ ਘਰ ਦੇ।
ਗੁਰਦੁਆਰਾ ਸਾਹਿਬ ਦੇ ਕੋਈ ਜਗ੍ਹਾ ਵੀ ਦਾਨ ਦਿੱਤੀ ਗਈ ਨਾ?
ਦਿੱਤੀ ਇੱਕ ਕਨਾਲ ਦੇ ਚਾਰ ਨੂੰ।
ਕਿੰਨੀ? ਉਹ ਲੰਗਰ ਦੇ ਵਿੱਚ ਕੀ ਸੇਵਾ ਨਿਭਾਉਂਦੇ ਆ?
ਲੰਗਰ ਚ ਦਿੰਦੇ ਲੰਗਰ ਸੁੱਕੀ ਰਸਦ ਜੀ। ਅਸੀਂ ਤੇ ਭਾ ਦੱਸਦੇ ਵੀ ਕਾਲੇ ਸ਼ਾਹ ਸੇਵਾ ਵੇਖੋ ਇੰਨੀ ਕਰਦਾ। ਤੇ ਇਹਨਾਂ ਦੇ ਪਰਿਵਾਰ ਨੂੰ ਵੀ ਦੱਸੀ ਸਾਰੀ ਹਿਸਟਰੀ। ਪਿਛਲੇ ਸਾਲ ਹੀ ਆਏ ਆ, ਪਹਿਲਾਂ ਤੋਂ ਇਕੱਲੇ ਆਉਂਦੇ ਰਹੇ ਜੇ, ਤੇ ਉਹਨਾਂ ਨੂੰ ਦੱਸਿਆ ਵੀ ਆਹ ਬਾਬੂ ਨੇ ਆਹ ਥਾਂ ਦਿੱਤਾ, ਪਿਛਲੇ ਬੰਨੇ ਖੜਿਆ ਪਿਆ, ਇੰਨਾ ਥਾਂ ਦਿੱਤਾ, ਇੱਕ ਕਨਾਲ ਚਾਰ ਮਰਲੇ ਰਜਿਸਟਰੀ ਗੁਰਦੁਆਰੇ ਦੇ ਨਾਂ ਕਰਾਈ।
ਇਹ ਉਪਰਾਲੇ ਬਹੁਤ ਵਧੀਆ ਚੱਲ ਰਹੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਧੰਨਵਾਦ।
ਰਣਧੀਰ ਸਿੰਘ ਜੀ।
ਹਾਂਜੀ, ਕੀ ਕਹਿਣਾ?
ਮੈਂ ਤੇ ਇੱਥੋਂ ਦੇ ਮੈਂਬਰ ਨਾਲ, ਲੰਗਰ ਵਾਲਿਆਂ ਦੇ ਨਾਲ ਮੈਂਬਰ ਆ। ਮੈਂ ਤੇ ਕੋਟ ਕੋਟ ਧੰਨਵਾਦ ਕਰਨਾ ਸ਼ਾਹ ਜੀ ਦਾ, ਤੇ ਹਰ ਮਹੀਨੇ ਸਾਨੂੰ ਰਸਦ ਵੀ ਦਿੰਦੇ ਆ ਤੇ ਸਾਲ ਬਾਅਦ ਆਣ ਕੇ ਸੇਵਾ ਵੀ ਗਰੀਬਾਂ ਨੂੰ ਆਣ ਕੇ ਵੰਡਦੇ ਆ। ਇਹ ਤੋਂ ਵੱਧ ਹੋਰ ਕੀ ਆ? ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ ਤੇ ਚੜ੍ਹਦੀ ਕਲਾ 'ਚ ਨੇ। ਜਿੱਥੇ ਵੀ ਜਾਈਦਾ ਵਾ ਉੱਥੇ ਇਹਨਾਂ ਦੇ ਗੁਣ ਗਾਈਦੇ ਆ ਤੇ ਮਹਾਰਾਜ ਕਿਸੇ ਕੋਲ ਦੱਸ ਨਹੀਂ ਦਿੰਦਾ, ਹਰ ਮਹੀਨੇ ਹੀ ਲੰਗਰ ਦੀ ਸੇਵਾ ਪੂਰੀ ਨਿਭਾਉਂਦੇ ਆ ਸਾਡੇ।
ਤੇ ਹੁਣ ਤੱਕ ਗੁਰਦੁਆਰਾ ਸਾਹਿਬ ਵਾਸਤੇ ਕਿੰਨੀ ਕੁ ਦਾਨ ਦਿੱਤੀ?
ਬਹੁਤ ਜ- ਜਿੰਨਾ ਮੂੰਹੋਂ ਬੋਲਿਆ ਜਾਏ ਉਦੋਂ ਥੋੜਾ ਵਾ, ਉਦੋਂ ਵੱਧ ਕੀਤਾ ਇਹਨਾਂ ਦਾ।
ਪੈਲੀ ਦਿੱਤੀ, ਥਾਂ ਦਿੱਤਾ ਗਿਆ, ਬਿਲਡਿੰਗਾਂ ਬਣ ਗਿਆ, ਉਹਨਾਂ ਵਾਸਤੇ ਵੀ ਮਾਇਆ ਵੀ ਭੇਜੀ ਗਈ ਆ। ਇਹ ਤੋਂ ਵੱਡਾ ਹੋਰ ਕੀ ਹੋਰ ਦਾਨ ਹੋ ਸਕਦਾ? ਬਹੁਤ ਬਹੁਤ ਕਿਰਪਾ ਇਹਨਾਂ ਦੇ ਹੋਈ ਆ ਮਹਾਰਾਜ ਦੀ, ਅੱਗੋਂ ਚੜ੍ਹਦੀ ਕਲਾ 'ਚ।